ਡੇਰਾ ਬਾਬਾ ਨਾਨਕ ਤੋਂ ਫਤਿਹਗੜ੍ਹ ਚੂੜੀਆਂ ਰੋਡ ਪਿੰਡ ਨਿੱਕੀ ਨਿਕੋਸਰਾਂ ਦੇ ਨਜ਼ਦੀਕ ਤੇਜ਼ ਰਫ਼ਤਾਰ ਸਵਿਫਟ ਕਾਰ ਦਰਖਤ ਵਿੱਚ ਵੱਜਣ ਨਾਲ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ ਤੇ ਕਾਰ ਚਾਲਕ ਦੀ ਗੱਡੀ ਦੇ ਏਅਰ ਬੈਗ ਖੁੱਲਣ ਨਾਲ ਵਾਲ-ਵਾਲ ਜਾਨ ਬਚੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਾਰ ਚਾਲਕ ਦੀ ਪਤਨੀ ਅਤੇ ਉਸ ਦੇ ਰਿਸ਼ਤੇਦਾਰ ਨੇ ਦੱਸਿਆ ਕਿ ਮਨਦੀਪ ਸਿੰਘ ਪੁੱਤਰ ਮਨਜੀਤ ਸਿੰਘ, ਜੋ ਕਿ ਵਾਸੀ ਪਿੰਡ ਚਮਿਆਰੀ, ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ, ਤੇ ਉਹ ਆਪਣੀ ਸਵਿਫਟ ਗੱਡੀ ਤੇ ਸਵਾਰ ਹੋ ਕੇ ਆਪਣੀ ਪਤਨੀ ਅਤੇ ਬੱਚਿਆਂ ਨੂੰ ਆਪਣੇ ਸਹੁਰੇ ਦੀਨਾਨਗਰ ਲੈਣ ਜਾ ਰਿਹਾ ਸੀ ਤੇ ਜਦ ਗੱਡੀ ਪਿੰਡ ਨਿੱਕੀ ਨਿਕੋਸਰ ਨੇੜੇ ਪੁੱਜੀ ਤਾਂ ਇੱਕਦਮ ਗੱਡੀ ਦਾ ਅਗਲਾ ਟਾਇਰ ਫਟ ਗਿਆ ਤੇ ਗੱਡੀ ਦਾ ਸੰਤੁਲਨ ਵਿਗੜਨ ਕਰਕੇ ਗੱਡੀ ਸੜਕ ਕਿਨਾਰੇ ਦਰਖਤ ਵਿੱਚ ਜਾ ਵੱਜੀ। ਉਹਨਾਂ ਦੱਸਿਆ ਕਿ ਟੱਕਰ ਇੰਨੀ ਭਿਆਨਕ ਸੀ ਕਿ ਗੱਡੀ ਦੇ ਏਅਰ ਬੈਗ ਖੁੱਲ ਗਏ, ਜਿਸ ਨਾਲ ਕਾਰ ਚਾਲਕ ਦੀ ਜਾਨ ਬਚ ਗਈ, ਪਰ ਉਸ ਨੂੰ ਮਾਮੂਲੀ ਸੱਟਾਂ ਲੱਗੀਆਂ ਹਨ, ਜਿਸ ਨੂੰ ਇਲਾਜ ਲਈ ਮਜੀਠੇ ਹਸਪਤਾਲ ਦਾਖਲ ਕਰਵਾਇਆ ਗਿਆ ਹੈ, ਜਿੱਥੇ ਕਿ ਉਸ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ। Bureau report, all Punjab news.
ਇਹ ਵੀਰ ਜੀ ਆਪਣਾ ਭਰਾ ਜੇ ਜਿਵੇਂ ਆ ਰਿਹਾ ਸੀ ਚਮਿਆਰੀ ਤੋਂ, ਇਹ ਜਾ ਰਿਹਾ ਸੀ ਆਪਣੇ ਬੱਚੇ ਰਹਿਣ ਦੀਨਾ ਨਗਰ, ਤੇ ਰਾਸਤੇ ਜਿਵੇਂ ਇੱਥੇ ਪਹੁੰਚਿਆ ਤੇ ਗੱਡੀ ਦਾ ਟਾਇਰ ਫਟ ਗਿਆ ਜੇ। ਟਾਇਰ ਫਟਣ ਦਾ ਕਰਕੇ ਗੱਡੀ ਘੁੰਮ ਗਈ ਯਕਦਮ। ਨੁਕਸਾਨ ਚਲੋ ਗੱਡੀ ਦਾ ਤੇ ਬਹੁਤ ਜ਼ਿਆਦਾ ਹੈ, ਬਾਕੀ ਇਹਨਾਂ ਵੀ ਚਲੋ ਪਰਮਾਤਮਾ ਨੇ ਬੜੀ ਮਿਹਰ ਕੀਤੀ, ਆਪਣਾ ਬਚਾਅ ਵੀਰ ਦਾ। ਥੋੜੀ ਸੱਟ ਲੱਗੀ ਆ, ਪਰ ਫਿਰ ਵੀ ਬੜੇ ਰੱਖ ਲਈ ਮਾਲਕ ਨੇ, ਬਹੁਤ ਕਿਰਪਾ ਕੀਤੀ ਜੀ।
ਇਸ ਜਿਹੜਾ ਕਾਰ ਚਾਲਕ ਉਹ ਕਿੱਥੇ ਹੈ?
ਉਹ ਮੈਂ ਹਸਪਤਾਲ ਲੈ ਕੇ ਗਏ ਇਹਨੂੰ, ਇਹ ਫਤਿਹਗੜ੍ਹ ਸ਼ਾਇਦ।
ਉਹਦਾ ਵੈਸੇ ਬਚਾਅ ਹੈ?
ਹਾਂਜੀ, ਵੈਸੇ ਬਚਾ ਦਿਓ ਉਹਦਾ, ਮਾਮੂਲੀ ਸੱਟ, ਜ਼ਿਆਦਾ ਨਹੀਂ, ਪਰ ਫਿਰ ਵੀ ਬਹੁਤ ਜ਼ਿਆਦਾ ਬਚਾ ਲਿਆ।
ਕੀ ਨਾਂ ਕੀ ਸੀ ਉਹਦਾ?
ਮਨਦੀਪ ਸਿੰਘ ਦੇ ਨਾਲ।
ਹਾਂਜੀ, ਜਿਹੜੀ ਇਹ ਪਿੰਡ ਨਿਕੋਸਰਾਂ ਦੇ ਲਾਗੇ ਇੱਕ ਗੱਡੀ ਹਾਦਸਾਗ੍ਰਸਤ ਹੋਈ ਹੈ, ਕੀ ਮਾਮਲਾ ਕੀ ਹੋਇਆ ਜੀ?
ਹਾਂਜੀ, ਉਹ ਆਪਣੇ ਸਹੁਰੇ ਪਿੰਡ ਜਾਣ ਸੀ, ਮੈਨੂੰ ਲੈਣ ਲਈ, ਪੇਕਿਆਂ ਤੋਂ ਲੈਣ ਲਈ ਜਾਣ ਦੇ ਸੀ, ਅਚਾਨਕ ਹੀ ਟਾਇਰ ਫਟਣ ਕਾਰਨ ਐਕਸੀਡੈਂਟ ਹੋ ਗਿਆ।
ਤੇ ਕਿਹੜਾ ਪਿੰਡ ਭਾਜੀ ਦਾ ਜਿਹੜੇ?
ਹਾਂਜੀ, ਚਮਿਆਰੀ ਪੱਕਾ ਸ਼ਹਿਰ, ਅਜਨਾਲੇ ਲਾਗੇ।
ਅੱਛਾ, ਕੀ ਨਾਮ ਸੀ ਉਹਨਾਂ ਦਾ?
ਮਨਦੀਪ ਸਿੰਘ, ਸਨ of Manjeet Singh, Nagar Gurdaspur ਲਾਗੇ।
ਕਹਿਣ ਦਾ ਭਾਵ ਕਿ ਪੱਕੇ ਸ਼ਹਿਰ ਤੋਂ ਤੁਹਾਨੂੰ ਲੈ
ਹਾਂਜੀ, ਦੀਨਾ ਨਗਰ ਲੈਣ ਜਾ ਰਹੇ ਸੀ।
ਕੀ ਇਹ ਹਾਦਸੇ ਦਾ ਕਾਰਨ ਕੀ ਲੱਗਦਾ ਤੁਹਾਨੂੰ?
ਅਚਾਨਕ ਟਾਇਰ ਫਟਣ ਦੇ ਕਾਰਨ ਹੀ ਹੋਈ ਹੈ।
ਮਤਲਬ ਅੱਗੇ ਇਕੱਲੇ ਸੀ?
ਹਾਂਜੀ।
ਇਕੱਲੇ ਸੀ?
ਹਾਂਜੀ, ਇਕੱਲੇ ਸੀ, ਇਕੱਲੇ ਸੀ। ਉਹਨਾਂ ਦੇ ਸ਼ਾਇਦ ਹੁਣ ਦੇਖ ਕੇ ਪਤਾ ਲੱਗੇਗਾ ਕੀ ਮਾਹੌਲ ਹੈ। ਚੂਲੇ ਤੇ ਮਾੜੀ ਜਿਹੀ ਸੱਟ ਲੱਗੀ ਹੈ, ਚੁਕਲਾ ਜਿਹਾ ਉਤਰ ਗਿਆ ਹੈ।